ਆਓ ਕਲੱਚ ਦੱਬਿਆ ਗਿਆ, ਗੇਅਰ ਪਾਇਆ ਗਿਆ ਤੇ ਕਲੱਚ ਛੱਡਿਆ ਗਿਆ, ਇਹਦੇ ਨਾਲ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਦੇਖਾਂਗੇ ਹਲਵਾਰਾ ਫੀਟ ਵਾਲਿਆਂ ਦਾ ਟਰੈਕਟਰ। ਮੰਗਲ ਵੱਲ ਵਧਦਾ ਜਾ ਰਿਹਾ ਹੈ। ਪਿੰਡ ਗੌਡਾਂ ਤੋਂ ਪਹਿਲੇ ਨੰਬਰ ਤੇ ਸ਼ੁਰੂਆਤ ਹੋ ਰਹੀ ਹੈ। ਮੈਂ ਜ਼ਿਆਦਾ ਟੀਮ ਵਾਲਿਆਂ ਨੂੰ ਬੇਨਤੀ ਕਰਾਂਗੇ, ਕਰਦੇ ਡਰਾਉਣ ਹੁਣ ਪਤਾ ਲੱਗੇ ਵੀ ਟਰੈਕਟਰ ਦਾ ਗੇੜਾ ਲੱਗਦਾ ਹੈ। ਆ ਗਿਆ ਡਰਾਉਣ। ਉਧਰਲੇ ਪਾਸੇ ਲਾਈਵ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ। ਸਾਰੇ ਭਰਾਵਾਂ ਦਾ ਧੰਨਵਾਦ। ਗੋਪੀ ਘੋੜੇ ਜਿੰਨੇ ਮਿੱਤਰ ਨੇ, ਸਾਰੇ ਵੀਰਾਂ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਤੇ ਪਹਿਲਾ ਟਰੈਕਟਰ ਹੈ। ਦੇਖ ਲਓ, ਕੈਨੇਡਾ ਤੇ ਅਮਰੀਕਾ ਦੇ ਦੋ ਝੰਡੇ ਬੋਲ ਰਿਹਾ, ਪਰ ਇਧਰਲੇ ਪਾਸੇ ਸਿਰਾ ਹੋਇਆ। ਲਾਡੀ ਸਾਹਿਬ, ਚੱਕ ਮਾਈਕ, ਸਿਰੇ ਦੀ ਜ਼ਿੰਮੇਵਾਰੀ।
ਉਹ ਕਹਿੰਦੇ ਆਹ ਟਰੈਕਟਰ ਨੇ ਵੱਡਾ ਮਾਣ ਆ ਮੇਰੇ ਵੀਰੋ। ਹਲਵਾਰਾ ਫੀਟ ਕਲੱਬ ਦੇ ਬੈਨਰ ਦੇ ਹੇਠ ਜੌਂਡੀਅਰ ਟਰੈਕਟਰ ਖੇਡ ਰਿਹਾ ਕਿ ਕਿਸੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ, ਉਹ ਕੋਈ ਸੋਨਾਲੀਕਾ ਨਾਲ ਲਵੇ ਅੱਜ ਵੀ ਨਜ਼ਾਰਾ। ਪਿੰਡ ਫਾਰਮ ਹਲਾਉਂਦਾ ਜਾਂਦੇ ਆ, ਅੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਬੱਲਿਆ, ਆ ਗੁੱਡੀ ਤਵੀਆਂ ਦੀ ਅੰਬਰਾਂ 'ਚ ਚੜ੍ਹ ਗਈ, ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਇਹ ਮੁੰਡੇ ਦਾ ਨਾਮ ਕਹਿੰਦੇ ਇੰਦਰਪ੍ਰੀਤ ਇੰਦੂ ਆ। ਇਹ ਧੂੜਕੋਟ ਦੀਆਂ ਇੰਟਰੀਆਂ ਮੇਰੇ ਵੀਰੋ। ਕੁਲਦੀਪ ਅੰਕਲ ਦਾ ਚੰਗਾ ਹੋਇਆ ਪੱਠਾ। ਉਹ ਕਹਿੰਦੇ ਸਾਹਮਣੇ ਦੇਖਿਓ ਯਾਰਾ, ਦੂਜਾ ਗੇੜਾ ਸ਼ੁਰੂ ਹੋ ਚੁੱਕਿਆ ਇਹਨਾਂ ਦੇ ਟਰੈਕਟਰ ਦੇ।
ਲਓ, ਪਹਿਲਾ ਚੱਕਰ ਪੂਰਾ ਹੋ ਚੁੱਕਿਆ, ਦੂਸਰੇ ਦੀ ਸ਼ੁਰੂਆਤ ਹੋ ਗਈ। ਇਹ ਸਵਾਦ ਆਉਂਦਾ, ਤਾੜੀ ਮਾਰ ਦੇ ਜ਼ੋਰਦਾਰ। ਇਹ ਟਰੈਕ ਤਿਆਰ ਕਰਨ ਵਾਲੇ ਟਰੈਕਟਰਾਂ ਤੇ ਬੈਠੇ ਦੋ ਟਰੈਕਟਰਾਂ ਦੇ ਫਾਲੇ ਵਾਲੇ ਹੋਣਗੇ। ਦੋ ਚੱਕਰ ਘੋੜੇ ਬਾਈ ਫਾਲਿਆਂ ਦੇ। ਹਾਂ, ਬਹੁਤ ਬਹੁਤ ਧੰਨਵਾਦ। ਦੋ ਟਰੈਕਟਰ ਫਾਲਿਆਂ ਦੇ ਤੇ ਇੱਕ ਸੁਹਾਗਾ ਹੋਵੇਗਾ। ਲਓ, ਟਰੈਕਟਰ ਦਾ ਦੂਸਰਾ ਚੱਕਰ। ਇੱਕ ਪਾਸੇ ਟਰੈਕਟਰ ਕਹਿੰਦੇ ਪ੍ਰਦੀਪ ਸਿੰਘ ਜੀ ਧਾਲੀਵਾਲ ਹੋਣਾਂ ਦਾ, ਜਿਵੇਂ ਲਾਡੀ ਭਰਾ ਨੇ ਦੱਸਿਆ ਵੀ ਇੰਦੂ ਵੀਰ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਸਾਡੇ ਭੂਪੀ ਹਲਵਾਰੇ ਨੇ। ਦੋ ਟਰੈਕਟਰਾਂ ਦੀ ਐਂਟਰੀ ਹੋ ਗਈ। ਢੀਂਡਸਾ ਮੋਡੀਫਿਕੇਸ਼ਨ ਨਾਗਰਾ 3630 ਓਲਡ। ਬਾਈ, ਟਰੈਕਟਰ ਕਿਸੇ ਦਾ ਇੰਤਜ਼ਾਰ ਨਹੀਂ ਕੀਤਾ ਜਾਣਾ। ਤਿੰਨ ਟਰੈਕਟਰ ਸਾਡੇ ਕੋਲ ਨੇ, ਚੌਥਾ ਟਰੈਕਟਰ ਵਿੱਚ ਲੈ ਕੇ ਆਓ ਜੀ। ਲਓ, ਸਾਹਮਣੇ ਟਰੈਕਟਰ ਮੰਜ਼ਿਲ ਵੱਲ ਵਧਦਾ ਜਾ ਰਿਹਾ ਹੈ ਤੇ ਪਹਿਲਾ ਚੱਕਰ ਤੋਂ ਬਾਅਦ ਦੂਸਰੇ ਚੱਕਰ ਦੀ ਜਿਹੜੀ ਜ਼ਿੰਮੇਵਾਰੀ ਜਾਂਦੀ ਹੈ। ਪਰ ਇਧਰਲੇ ਪਾਸੇ ਸਾਡੇ ਝੋਟ ਸਾਹਿਬ ਪੰਜਾਬ ਪੁਲਿਸ ਦੀ ਵੱਡੀ ਜ਼ਿੰਮੇਵਾਰੀ ਜਿਹਨਾਂ ਦੀ ਹੁੰਦੀ ਹੈ, ਅਸ਼ੋਕ ਕੁਮਾਰ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ ਹੈ। ਪਰ ਇਧਰਲੇ ਪਾਸੇ ਆ ਗਿਆ ਟਰੈਕਟਰ, ਆ ਗਿਆ ਟਰੈਕਟਰ ਮੱਲਨ ਡੀਜੇ ਸਾਊਂਡ ਬਲਗਾ। ਆਹ ਛੋਟੀ ਜਿਹੀ ਆਵਾਜ਼ ਨੂੰ ਵੱਡੇ ਪੱਧਰ ਤੇ ਬਣਾ ਰਿਹਾ ਹੈ। ਆ ਗਿਆ ਟਰੈਕਟਰ, ਲਾ ਕੇ ਤਾੜੀ ਮਾਰ ਦੇ ਜ਼ੋਰਦਾਰ। ਆਓ।
ਅਸੀਂ ਟਰੈਕਟਰ ਜ਼ਿਲ੍ਹਾ ਲੁਧਿਆਣੇ ਦਾ, ਹਲਵਾਰਾ ਪਿੰਡ ਰਾਏਕੋਟ ਦੇ ਲਾਗੇ ਕਰਕੇ ਮੁੱਲਾਂਪੁਰ NH highway ਤੇ ਵਸਿਆ ਹੋਇਆ ਪਿੰਡ ਆ। ਜੌਂਡੀਅਰ ਟਰੈਕਟਰ ਦਾ ਟਾਈਮ ਆ ਜੀ 2 ਮਿੰਟ 24 ਸੈਕਿੰਡ ਤੇ 22 ਮਾਈਕਰੋ ਜੀ। ਤੇ 22 ਮਾਈਕਰੋ ਦਾ ਸਮਾਂ ਲੱਗਿਆ। ਉਹ ਗਰੇਵਾਲ ਧੋਗਲ ਵਾਲੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਜੀ।
ਆ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਪਹਿਲਾ ਟਰੈਕਟਰ ਬਹੁਤ ਵਧੀਆ ਚੱਲਿਆ ਕਹਿੰਦੇ ਹਲਵਾਰਾ ਫੀਟ ਵਾਲਿਆਂ ਦਾ। ਇਹ ਵੀ ਉਸੇ ਕੰਪਨੀ ਦਾ ਟਰੈਕਟਰ ਹੈ ਜੌਂਡੀਅਰ, ਜਿਹਦੀ ਹੁਣ ਸ਼ੁਰੂਆਤ ਹੋਣ ਲੱਗੀ। ਲਓ, ਧੰਨਵਾਦ ਮੈਂ ਸਾਰੇ ਸਤਿਕਾਰਯੋਗ ਚੇਲਿਆਂ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ। ਫਿਰ ਤੋਂ ਵੱਡਾ ਧੰਨਵਾਦ ਸਾਡੇ ਗੋਪੀ ਘੋੜਾ ਜੀ ਉਹਨਾਂ ਦੇ ਜਿੰਨੇ ਵੀ ਮਿੱਤਰ ਨੇ ਜਿਹਨਾਂ ਦੇ ਵੱਲੋਂ।
ਤੇ ਲੱਖਾਂ ਦੇ ਟਰੈਕਟਰ ਲਾ ਕੇ ਪੁੱਜਿਆ। ਲਓ ਤਾੜੀਆਂ ਮਾਰਦੇ ਟਰੈਕਟਰ ਕਹਿੰਦੇ ਧੂੜਾਂ ਭਰਦਾ ਜਾਂਦਾ ਅੱਜ।
ਉਹ ਕਹਿੰਦੇ ਟਰੈਕਟਰ ਦੀ ਗਤੀ ਬੜੀ ਵਧੀਆ, ਦਰਸ਼ਕੋ, ਨੋਟ ਕਰਨ ਵਾਲੀ ਗੱਲ ਹੈ। ਪਹਿਲਾਂ ਨਾਲੋਂ ਟਰੈਕਟਰ ਦੀ ਗਤੀ ਦੇ ਵਿੱਚ ਕਿਤੇ ਨਾ ਕਿਤੇ ਵਾਧਾ ਦੇਖਣ ਨੂੰ ਮਿਲ ਰਿਹਾ। ਵਾਧਾ ਆਵੇ ਵੀ ਕਿਉਂ ਨਾ, ਵਾਧਾ ਚਾਰ ਖੜੇ ਨੇ, ਇਹਨਾਂ ਨੂੰ ਵੇਖ ਕੇ ਹੁੰਦਾ ਮੇਰੇ ਵੀਰੋ ਗਤੀ ਦੇ ਵਿੱਚ ਵਾਧਾ। ਆਹ ਮੋਟਰਸਾਈਕਲਾਂ ਨੂੰ ਵੇਖ ਕੇ ਹੁੰਦਾ ਮੇਰੇ ਵੀਰੋ। ਇਹ ਕਹਿੰਦੇ ਲੱਕੀ ਰੁੜਕੇ ਦਾ ਟਰੈਕਟਰ ਆ ਮੇਰੇ ਵੀਰੋ, ਜੌਂਡੀਅਰ ਕੰਪਨੀ ਦਾ ਟਰੈਕਟਰ ਆ। ਜੌਂਡੀਅਰ ਕਹਿੰਦੇ ਪੂਨੇ ਦੇ ਵਿੱਚ ਤਿਆਰ ਕੀਤਾ ਜਾਂਦਾ। ਜੌਂਡੀਅਰ ਮੱਧ ਪ੍ਰਦੇਸ਼ ਦੇ ਦੇਵਾਸ ਜ਼ਿਲ੍ਹੇ ਦੇ ਵਿੱਚ ਵੱਡੀ ਗਿਣਤੀ 'ਚ ਤਿਆਰ ਕਰਦੇ ਆ, ਪਰ ਕਹਿੰਦੇ ਅੱਜ ਤਿਆਰ ਕੀਤਾ ਹੋਇਆ ਇਹ ਜੌਂਡੀਅਰ ਲੱਕੀ ਉਹਨਾਂ ਦਾ।
ਆਹ ਰੁੜਕਾ ਖੁਰਦ ਵਾਲਿਆਂ ਦਾ ਚੱਲਦਾ ਟਰੈਕਟਰ। ਲਓ ਸਾਹਮਣੇ ਦੇਖਾਂਗੇ, ਪਹਿਲਾ ਚੱਕਰ ਪੂਰਾ ਹੋਣ ਲੱਗਾ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਆਹ ਇਲਾਕੇ ਦਾ ਟਰੈਕਟਰ, ਏਰੀਏ ਦਾ ਟਰੈਕਟਰ, ਆਹ ਵੀ ਟਰੈਕਟਰ ਏਰੀਏ ਦਾ। ਇਹਨਾਂ ਤੋਂ ਬਾਅਦ ਜਿਹੜਾ ਚੱਲਣਾ, ਉਹ ਵੀ ਏਰੀਏ ਦਾ ਟਰੈਕਟਰ ਹੋਊ। ਪਰ ਇਧਰਲੇ ਪਾਸੇ ਸਵਾਦ ਨੋਟ ਕੀਤਾ ਕਿ ਮਗਰਾਂ ਨੂੰ ਤੇਜ਼ ਰਫ਼ਤਾਰ ਮਾਰ ਜਾਂਦੀ ਆ, ਫਾਇਦੇ ਤੇ ਲੱਗੀ ਲਗਾਰ ਮਾਰ ਜਾਂਦੀ ਆ। ਨੰਗੇ ਪੈਰੀਂ ਤੁਰਨਾ ਗਰੀਬਾਂ ਦੇ ਨਿਆਣਿਆਂ ਨੂੰ, ਆਹ ਗਰੀਬੀ ਮਾਰ ਜਾਂਦੀ ਹੈ, ਅਮੀਰਾਂ ਦੇ ਨਿਆਣਿਆਂ ਨੂੰ ਕਾਰ ਮਾਰ ਜਾਂਦੀ ਹੈ। ਧੱਕੇ ਧੌਲੇ ਬੱਸਾਂ ਦੇ ਪੜਾਕੂਆਂ ਨੂੰ ਪਿੱਛੋਂ ਬੇਰੁਜ਼ਗਾਰੀ ਮਾਰ ਜਾਂਦੀ ਹੈ। ਬੇਮੌਸਮੀ ਬਰਸਾਤ ਬੰਦੇ ਦੀ, ਆਹ ਜੂਏ ਵਿੱਚ ਜਿੱਤ ਹੋਵੇ ਭਾਵੇਂ ਲੱਖਾਂ ਦੀ, ਕਰਮ ਦੀ ਨਾ ਆਸ਼ਕਾਂ ਨੂੰ ਆਸ਼ਕੀ ਦੇ ਵਿੱਚ ਪਹਿਲੀ ਹਾਰ ਮਾਰ ਜਾਂਦੀ ਹੈ। ਆਹ ਧੂੜਾਂ ਪੱਟੀਆਂ ਪਈਆਂ ਨੇ, ਐਨ ਸਿਰਾ ਕਰਵਾਇਆ ਪਿਆ ਭਰਾਵਾਂ ਨੇ। ਪਰ ਇਧਰਲੇ ਪਾਸੇ ਆਹ ਰੁੜਕਾ ਖੁਰਦ ਵਾਲਿਆਂ ਦਾ ਟਰੈਕਟਰ ਜਾਂਦਾ ਭੱਜਿਆ, ਕਰਾਉਂਦਾ ਬੱਲੇ ਬੱਲੇ। ਪਰ ਇਧਰਲੇ ਪਾਸੇ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ, ਆਹ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ। ਜੇ ਆਉਂਦਾ ਸਵਾਦ ਇੱਕ ਵਾਰ ਤਾੜੀ ਮਾਰ ਦੇ ਜ਼ੋਰਦਾਰ। ਇਹ ਵੱਡਾ ਟਰੈਕਟਰ ਆਹ ਲੱਕੀ ਰੁੜਕਾ ਖੁਰਦ ਦਾ। ਤੇ ਸਾਹਮਣੇ ਦੇਖਾਂਗੇ ਦੀਪਾ ਕਹਿੰਦੇ ਵੱਡੀ ਟ੍ਰੇਨਿੰਗ ਦੇ ਨਾਲ ਚਲਾ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਵੱਡਾ ਸਤਿਕਾਰ। ਜੇ ਸਵਾਦ ਵਧੀਆ ਆਇਆ ਇੱਕ ਵਾਰ ਤਾੜੀ ਮਾਰ ਦੇ ਜ਼ੋਰਦਾਰ। ਆਹ ਸਾਹਮਣੇ ਦੇਖਾਂਗੇ ਇਸ ਵੇਲੇ ਭਰਾਵਾਂ ਦਾ ਟਰੈਕਟਰ ਕਹਿੰਦੇ
ਨੋਟ ਕਰਿਓ ਜੀ, ਜਦੋਂ ਦਰਿਆ ਮੇਰੇ ਲਾਗੇ ਦੀ ਲੰਘਿਆ ਨਾ, ਜਿਵੇਂ ਮਨਾਲੀ ਦੇ ਲਾਗੇ ਕਰਕੇ ਪਾਰਵਤੀ ਰਿਵਰ ਦੇ ਵਿੱਚ ਫਲੱਡ ਆਇਆ ਹੁੰਦਾ ਨਾ, ਉਦਾਂ ਦੀ ਐਕਟੀਵਿਟੀ ਵੇਖਣ ਨੂੰ ਮਿਲੀ। ਪਰ ਇਹਦਾ ਸਮਾਂ ਜੀ ਜਿਹੜਾ 2 ਮਿੰਟ 7 ਸੈਕਿੰਡ 15 ਮਾਈਕਰੋ ਜੀ, 2 ਮਿੰਟ 7 ਸੈਕਿੰਡ 15 ਮਾਈਕਰੋ ਦਾ ਸਮਾਂ ਲੱਗਿਆ।